ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਸੋ ਇੱਕ ਇਹ ਜ਼ਰੂਰੀ ਵਿਸ਼ੇ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਸਰਪੰਚੀ, ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਨੂੰ ਮਹਿਜ਼ ਇਹ ਕੁਝ ਕੁ ਜਿਹੜਾ ਸਮਾਂ ਹੈ ਉਹ ਬਾਕੀ ਰਹਿੰਦਾ ਹੈ, ਤੇ ਅਜਿਹੇ ਦੇ ਵਿੱਚ ਜੇਕਰ ਆਪਾਂ ਖਾਸ ਤੌਰ ਤੇ ਪਿੰਡਾਂ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੀਆਂ ਧੜੇਬੰਦੀਆਂ ਉਹ ਸਿਖਰਾਂ ਤੇ ਪਹੁੰਚ ਜਾਂਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਾਨੂੰ ਵੀ ਰੋਜ਼ਾਨਾ ਫੋਨ ਆਉਂਦੇ ਨੇ ਕਿ ਭਾਈ ਸਾਹਿਬ ਤੁਹਾਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਸੱਦਣਾ ਹੈ, ਸਾਡੇ ਪਿੰਡ ਦੇ ਸਰਪੰਚ ਨੇ ਇਹ ਨਹੀਂ ਕੀਤਾ, ਸਾਡਾ ਸਰਪੰਚ ਇਹ ਕੁਝ ਕਰਦਾ ਹੈ, ਚਾਹੇ ਉਸ ਵਿੱਚ ਸੱਚਾਈ ਹੈ ਜਾਂ ਨਹੀਂ। ਫਿਲਹਾਲ ਇਸ ਬਾਰੇ ਤਾਂ ਸਾਨੂੰ ਕੁਝ ਵੀ ਨਹੀਂ ਪਤਾ ਹੈ ਕਿ ਜਿਹੜਾ ਵੀ ਸਾਨੂੰ ਵਿਅਕਤੀ ਜੋ ਵੀ ਹੈ ਸਾਨੂੰ ਉਹ ਜਾਣਕਾਰੀ ਦੇ ਰਿਹਾ ਕਿ ਉਹ ਸਾਨੂੰ ਸਹੀ ਤੇ ਸਟੀਕ ਜਾਣਕਾਰੀ ਦੇ ਰਿਹਾ ਜਾਂ ਗਲਤ ਜਾਣਕਾਰੀ ਦੇ ਰਿਹਾ। ਖੈਰ ਇਹ ਤਾਂ ਉਹ ਵਿਅਕਤੀ ਜਾਣਦਾ ਹੈ, ਪਰੰਤੂ ਜੇਕਰ ਮੈਂ ਇਹਨਾਂ ਦਿਨਾਂ ਦੌਰਾਨ ਗੱਲ ਕਰਾਂ ਤਾਂ ਪਿਛਲੇ ਤਕਰੀਬਨ ਅੱਠ ਦਸ ਦਿਨਾਂ ਤੋਂ ਲਗਾਤਾਰ ਮੈਨੂੰ ਦਿਹਾੜੀ ਦੇ ਵਿੱਚ ਤਿੰਨ ਤੋਂ ਚਾਰ, ਕਈ ਵਾਰ ਪੰਜ ਪੰਜ ਫੋਨ ਕਾਲਸ ਵੀ ਆਉਂਦੀਆਂ ਨੇ ਕਿ ਅਸੀਂ ਤੁਹਾਨੂੰ ਆਪਣੇ ਪਿੰਡ ਦੇ ਵਿੱਚ ਸੱਦਣਾ, ਸਰਪੰਚ ਨੇ ਇਹ ਕੀਤਾ, ਸਰਪੰਚ ਨੇ ਉਹ ਕੀਤਾ। ਤੇ ਇੱਕ ਦੋ ਫੋਨ ਕਾਲਸ ਤਾਂ ਇੱਦਾਂ ਦੀਆਂ ਵੀ ਸੀ ਕਿ ਜਿਹਨਾਂ ਵਿੱਚ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਭਾਜੀ ਸਰਪੰਚ ਤਾਂ ਚਲੋ ਠੀਕ ਆ, ਕੰਮ ਉਹਨੇ ਠੀਕ ਕੀਤੇ ਆ, ਪਿੰਡ ਦਾ ਸਵਾਰਿਆ ਵੀ ਆ, ਤੇ ਆਖੇ ਜੀ ਆਪਾਂ ਤੁਹਾਨੂੰ ਤਾਂ ਸੱਦਣਾ ਕਿ ਛੋਟਾ ਜਿਹਾ ਕੰਮ ਸੀਗਾ, ਮਤਲਬ ਕਿ ਜਿਹੜਾ ਨਾ ਦੇ ਬਰਾਬਰ ਹੋਵੇ, ਇਹ ਨਹੀਂ ਹੋਇਆ ਜੀ ਅਸੀਂ ਤੁਹਾਨੂੰ ਸੱਦਣਾ ਇਹਦੇ ਲਈ। ਉਹਦਾ ਕਾਰਨ ਕੀ ਆ? ਜਦੋਂ ਮੈਂ ਉਹਨਾਂ ਨੂੰ ਪੁੱਛਦਾ, ਆਪਾਂ ਵੀ ਚਲੋ ਜਾਂਚ ਪੜਤਾਲ ਕਰਦੇ ਹਾਂ, ਸਾਡਾ ਵੀ ਕੰਮ ਹੈ ਕਿ ਆਪਾਂ ਜੇਕਰ ਕਿਸੇ ਪਿੰਡ ਦੇ ਵਿੱਚ ਕਵਰਿੰਗ ਦੇ ਲਈ ਜਾਣਾ ਹੈ, ਜਿਹੜਾ ਵਿਅਕਤੀ ਸਾਨੂੰ ਬੁਲਾ ਰਿਹਾ ਹੈ, ਪਹਿਲਾਂ ਆਪਾਂ ਉੱਥੋਂ ਦੀ ਫੋਟੋ ਮੰਗੀ ਦੀ ਹੈ, ਵੀਡੀਓ ਮੰਗਵਾਈ ਦੀ ਹੈ ਕਿ ਭਾਈ ਸਾਨੂੰ WhatsApp ਕਰੋ, ਸਾਨੂੰ ਵੀਡੀਓ ਸੈਂਡ ਕਰੋ, ਫੋਟੋ ਸੈਂਡ ਕਰੋ, ਤਾਂ ਜੋ ਜੋ ਤੁਸੀਂ ਗੱਲਾਂ ਕਹਿ ਰਹੇ ਹੋ ਉਹਨਾਂ ਦੇ ਵਿੱਚ ਸੱਚਾਈ ਹੈ, ਉਹਨਾਂ ਦੇ ਵਿੱਚ ਵਜ਼ਨ ਹੈ ਜਾਂ ਫਿਰ ਨਹੀਂ। ਸੋ ਪਿੰਡਾਂ ਦੇ ਵਿੱਚ ਜਿਹੜੀ ਧੜੇਬੰਦੀਆਂ ਉਹ ਇਸ ਵਕਤ ਸਿਖਰਾਂ ਤੇ ਹੈ, ਕਿਉਂਕਿ ਖਾਸ ਕਰ ਜਿਹੜੀਆਂ ਪੰਚਾਇਤੀ ਚੋਣਾਂ ਨੂੰ ਕੁਝ ਕੁ ਸਮਾਂ ਜਿਹੜਾ ਉਹ ਬਾਕੀ ਰਹਿੰਦਾ। ਮੈਨੂੰ ਲੱਗਦਾ ਤਕਰੀਬਨ ਇੱਕ ਅੱਧੇ ਮਹੀਨੇ ਤੱਕ ਜਿਹੜੀਆਂ ਚੋਣਾਂ ਹੋ ਜਾਣਗੀਆਂ, ਜ਼ਿਆਦਾ ਤੋਂ ਜ਼ਿਆਦਾ ਇੱਕ ਜਾਂ ਡੇਢ ਮਹੀਨੇ ਤੱਕ। ਸੋ ਕਈ ਵਿਅਕਤੀਆਂ ਵੱਲੋਂ ਫੋਨ ਕਾਲਸ ਤਾਂ ਇਸ ਮਨਸ਼ਾ ਦੇ ਨਾਲ ਕੀਤੇ ਜਾਂਦੇ ਨੇ ਕਿ ਅਸੀਂ ਭਾਜੀ ਆਪ ਚੋਣਾਂ ਲੜਨੀਆਂ ਤਾਂ ਅਸੀਂ ਪਿੰਡਾਂ ਦੇ ਵਿੱਚ ਥੋੜ੍ਹਾ, ਆਪਣੇ ਪਿੰਡ ਦੇ ਵਿੱਚ ਥੋੜ੍ਹਾ ਹਾਈਲਾਈਟ ਹੋਣਾ। ਪੰਜਾਬੀ ਦੇ ਵਿੱਚ ਬੋਲਦੇ ਨੇ, ਭਾਜੀ ਸਾਡੀ ਮਾੜੀ ਜਿਹੀ ਹਵਾ ਬਣਾ ਦਿਓ, ਸਾਡੀ ਲਾਈਟ ਕਰਾ ਦਿਓ, ਇਹ ਕਰ ਦਿਓ, ਉਹ ਕਰ ਦਿਓ। ਸਰਪੰਚ ਨੇ ਚਾਹੇ ਵਧੀਆ ਕੰਮ ਵੀ ਕੀਤੇ ਹੋਣਗੇ, ਆਖੇ ਜੀ ਆਪਾਂ ਉਹਨੂੰ ਦੱਸਣਾ ਬਾਕੀ ਪਿੰਡਾਂ ਵਾਲਿਆਂ ਨੂੰ, ਨਹੀਂ ਇਹ ਤਾਂ ਨਖਿੱਧਾ ਸਰਪੰਚ, ਇਹ ਤਾਂ ਨਿਕੰਮਾ ਸਰਪੰਚ ਹੈ, ਇਹਨੇ ਕੁਛ ਕੀਤਾ ਨਹੀਂ। ਸੋ ਭਾਈ ਸਾਹਿਬ ਮੈਂ ਅਪੀਲ ਕਰਨਾ ਚਾਹਾਂਗਾ, ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਖਰਾਬ ਨਾ ਕੀਤੀ ਜਾਵੇ, ਕਿਉਂਕਿ ਜਦੋਂ ਕਿਸੇ ਵੀ ਵਿਅਕਤੀ ਤੇ ਕੋਈ ਔਖੀ ਘੜੀ ਆਉਂਦੀ ਹੈ ਜਾਂ ਕੋਈ ਮਾੜਾ ਸਮਾਂ ਆਉਂਦਾ ਹੈ, ਕਿਸੇ ਵੀ ਤਰ੍ਹਾਂ ਦੇ ਉਸ ਉਸਨੂੰ ਦਿੱਕਤ, ਪਰੇਸ਼ਾਨੀ ਜਾਂ ਮੁਸ਼ਕਲ ਪੇਸ਼ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਆਂਢ ਗੁਆਂਢ ਹੀ ਯਾਦ ਆਉਂਦਾ ਹੈ, ਸਭ ਤੋਂ ਪਹਿਲਾਂ ਪਿੰਡ ਹੀ ਕੰਮ ਆਉਂਦਾ ਹੈ, ਨਾ ਕਿ ਰਿਸ਼ਤੇਦਾਰ। ਰਿਸ਼ਤੇਦਾਰਾਂ ਨੇ ਤਾਂ ਪਹੁੰਚਣਾ ਹੁੰਦਾ, ਖੈਰ ਕਾਫੀ ਸਮੇਂ ਬਾਅਦ ਹੋ ਸਕਦਾ ਲੋਕਲ ਵੀ ਹੋਣਗੇ ਤਾਂ ਵੀ ਉਹ ਅੱਧਾ ਘੰਟਾ ਇੱਕ ਘੰਟਾ ਲਗਾ ਦੇਣ ਲਗਾ ਦਿੰਦੇ ਨੇ ਰਿਸ਼ਤੇਦਾਰ ਘਰ ਪਹੁੰਚਣ ਲਈ, ਪਰੰਤੂ ਜਿਹੜੇ ਸਾਡੇ ਸਭ ਤੋਂ ਜਿਹੜੇ ਸਾਡੇ ਨਜ਼ਦੀਕ ਹੁੰਦੇ ਨੇ, ਸਾਡੇ ਜਿਹੜੇ ਸਭ ਤੋਂ ਪਹਿਲੇ ਇਹ ਰਿਸ਼ਤੇਦਾਰ ਹੁੰਦੇ ਨੇ, ਉਹ ਸਾਡੇ ਆਪਣੇ ਆਂਢੀ ਗੁਆਂਢੀ ਹੁੰਦੇ ਨੇ, ਸਾਡਾ ਆਪਣਾ ਪਿੰਡ ਹੁੰਦਾ, ਸਾਡਾ ਆਪਣਾ ਮੁਹੱਲਾ ਹੁੰਦਾ। ਸੋ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ, ਜਿਨ੍ਹਾਂ ਨੇ ਵੋਟਾਂ ਲੜਨੀਆਂ ਨੇ, ਜਿਨ੍ਹਾਂ ਨੇ ਚੋਣਾਂ ਵਿੱਚ ਭਾਗ ਲੈਣਾ ਜਾਂ ਜਿਨ੍ਹਾਂ ਨੇ ਚੋਣਾਂ ਵਿੱਚ ਭਾਗ ਨਹੀਂ ਲੈਣਾ, ਸੋ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਤੋਂ ਅਸੀਂ ਬਾਜ਼ ਆਈਏ। ਅਸੀਂ ਮੀਡੀਆ ਨੂੰ ਵੀ ਗੁੰਮਰਾਹ ਕਰਨ ਵਾਲਾ ਕੰਮ ਆ ਜਿਹੜਾ ਉਹ ਨਾ ਕਰੀਏ। ਚੋਣਾਂ ਕੁਝ ਸਮੇਂ ਤੱਕ ਹੈ, ਪੰਜ ਸਾਲ ਬਾਅਦ ਦੁਬਾਰਾ ਚੋਣਾਂ ਆ ਜਾਣਗੀਆਂ। ਸੋ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਬਰਕਰਾਰ ਰੱਖਿਆ ਜਾਵੇ। ਐਵੇਂ ਕਿਸੇ ਮਗਰ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਆਪਾਂ ਕਿਸੇ ਦੁਸ਼ਮਣੀ ਕਿਸੇ ਨਾਲ ਜਿਹੜੀ ਆਪਾਂ ਮੁੱਲ ਦੀ ਦੁਸ਼ਮਣੀ ਆ ਉਹ ਨਾ ਲਈਏ, ਲੜਾਈ ਝਗੜਾ ਨਾ ਕਰੀਏ, ਕਿਉਂਕਿ ਮਹਿਜ਼ ਇੱਕ ਦੋ ਮਿੰਟ ਦਾ ਜਾਂ ਦੋ ਚਾਰ ਮਿੰਟਾਂ ਦਾ ਝਗੜਾ ਹੈ, ਉਹ ਕਈ ਕਈ ਸਾਲਾਂ ਤੱਕ ਚੱਲਦਾ। ਜਦੋਂ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ, ਫਿਰ ਜਦੋਂ ਅਦਾਲਤਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ, ਕੋਰਟ ਕਚਹਿਰੀਆਂ ਦੇ ਵਿੱਚ ਸਾਨੂੰ ਪੂਰਾ ਪੂਰਾ ਦਿਨ ਆ ਜਿਹੜਾ ਗੁਜ਼ਾਰਨਾ ਪੈਂਦਾ, ਵਕੀਲਾਂ ਨੂੰ ਮੋਟੀਆਂ ਫੀਸਾਂ ਵੀ ਭਰਨੀਆਂ ਪੈਂਦੀਆਂ ਨੇ, ਤਾਂ ਜਿਹੜਾ ਮੌਕੇ ਤੇ ਵਕਤ ਪੈਂਦਾ ਜਦੋਂ ਪੁਲਿਸ ਪ੍ਰਸ਼ਾਸਨ ਆਉਂਦਾ ਹੈ, ਪਰਚਾ ਹੁੰਦਾ ਹੈ, ਮਾਮਲੇ ਦਰਜ ਹੁੰਦੇ ਨੇ। ਸੋ ਜਦੋਂ ਵੀ ਇਸ ਤਰ੍ਹਾਂ ਦੇ ਫਿਰ ਮਾਮਲੇ ਦਰਜ ਹੁੰਦੇ ਨੇ ਜਾਂ ਪਰਚੇ ਦਰਜ ਹੁੰਦੇ ਨੇ, ਤਾਂ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤਾਂ ਉਸ ਵਕਤ ਫਿਰ ਕੋਈ ਵੀ ਰਿਸ਼ਤੇਦਾਰ ਆ ਕੇ ਨਹੀਂ ਖੜਦਾ। ਜੇਕਰ ਉਹ ਖੜਦਾ ਤਾਂ ਮਹਿਜ਼ ਕੋਈ ਕੁਝ ਇੱਕ ਦੋ ਘੰਟਿਆਂ ਲਈ, ਦੋ ਚਾਰ ਘੰਟਿਆਂ ਲਈ, ਇੱਕ ਦੋ ਦਿਨ ਲਈ ਉਹ ਜ਼ਰੂਰ ਆਉਂਦੇ ਨੇ। ਤਾਂ ਗਾਂਹ ਰਿਸ਼ਤੇਦਾਰਾਂ ਨੇ ਵੀ ਕਹਿ ਦੇਣਾ ਕਿ ਭਾਈ ਇੰਨੇ ਲੜੀ ਸੀਗੀ ਤਾਂ ਇਹੀ ਹੁਣ ਆਪਣਾ ਹੱਲ ਕਰੇ, ਇਹੀ ਆਪਣੀ ਲੜਾਈ ਨੂੰ ਭੁਗਤੇ। ਸੋ ਅਖੀਰ ਦੇ ਵਿੱਚ ਮੈਂ ਇੱਕ ਵਾਰ ਮੁੜ ਤੋਂ ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਸਾਨੂੰ ਫੋਨ ਕਾਲਸ ਕਰਦੇ ਵੀ ਨੇ ਜਾਂ ਜਿਹੜੇ ਨਹੀਂ ਵੀ ਕਰਦੇ ਨੇ, ਸਾਡੀਆਂ ਖਬਰਾਂ ਨੂੰ ਪਸੰਦ ਕਰਦੇ ਨੇ, ਕੰਮ ਨੂੰ ਪਸੰਦ ਕਰਦੇ ਨੇ, ਹੱਥ ਬੰਨ੍ਹ ਕੇ ਮੈਂ ਅਪੀਲ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਭਾਈ ਚੋਣਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰੰਤੂ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਰਕਰਾਰ ਰੱਖੀ ਜਾਵੇ। ਚੋਣਾਂ ਦੇ ਸਮੇਂ ਦੌਰਾਨ ਵੀ, ਚੋਣਾਂ ਦੇ ਦਿਨਾਂ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਜਿਹੜਾ ਮੁੱਲ ਨਾ ਲਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।